ਮੈਂ ਤਾਂ ਚੇਤਕ ਲਿਆ ਸੀ ਪੱਲੇ ਅੱਡ ਕੇ, ਬੇਬੇ ਜੀ ਦੇ ਮੂਹਰੇ ਹਾੜੇ ਕੱਢ ਕੇ।
ਗਾਣਾ ਸੁਣਿਆ ਚੇਤਕ, ਜਿਹੜਾ ਕਿ ਮੈਂ ਬਣਾਇਆ ਸੀ ਆਪਣੇ ਪਿੰਡ ਦੇ ਲੋਕਾਂ ਦੇ ਲਈ। ਸੋ ਉਹੀ ਦਿੱਲੀ ਚੱਲ ਰਿਹਾ, ਉਹੀ ਯੂਪੀ ਚੱਲ ਰਿਹਾ, ਉਹੀ ਹਰਿਆਣਾ, ਕਿਉਂਕਿ ਸਾਰੇ ਉਸ ਨਾਲ ਰਿਲੇਟ ਕਰ ਪਾਉਂਦੇ।
ਓਹੋ ਡੈਡੀ ਜੀ ਦੇ ਕੈਸ਼ ਉੱਤੇ ਕਰੀ ਜਾਵੇ ਐਸ਼।
ਲੁਧਿਆਣੇ ਵਾਲਿਆਂ ਨਾਲ ਤੁਹਾਡੀ ਨਾਰਾਜ਼ਗੀ ਕੀ ਹੈ?
ਮੇਰੀ ਕੋਈ ਨਾਰਾਜ਼ਗੀ ਨਹੀਂ, Ludhiana ਤਾਂ ਮੇਰਾ ਘਰ ਹੈ ਜੀ।
ਕੈਸ਼ ਉੱਤੇ ਕਰੀ ਜਾਵੇ ਐਸ਼, ਬਾਪੂ ਜੀ।
ਪੰਜਾਬੀ ਕਰਨ ਦੇ ਲਈ ਤੁਹਾਨੂੰ ਕਿੰਨਾ ਕੁ ਡਿਫਿਕਲਟ ਹੋਇਆ?
ज़्यादा ਔਖਾ नहीं था ਮੇਰੇ ਲਈ, ਮੈਂ ਹੌਲੀ ਹੌਲੀ सीख ਰਹੀ ਹਾਂ।
ਅਸੀਂ ਕੱਲ੍ਹ ਹੀ ਮਰਦੇ ਮਰਦੇ ਬਚ ਕੇ ਆਏ ਆਂ। ਕਿਉਂ
ਕਾਲਜ ਵਿੱਚ ਮੁੰਡੇ ਦਾ ਦਿਲ ਟੁੱਟ ਜਾਂਦਾ ਹੈ ਫੁਰਤੀਲੇ ਦਾ, ਤੁਹਾਡਾ ਟੁੱਟਿਆ ਸੀ, ਇਹ ਦੱਸੋ।
ਜਦ ਤੁਸੀਂ ਫੀਲ ਕਰ ਸਕਦੇ ਹੋ ਕਿਸੇ ਦਾ ਦੁੱਖ ਜਾਂ ਕੁਝ ਹੋਰ, ਉਹ ਇਮੋਸ਼ਨਸ ਨੇ। ਸੋ ਉਹਦੇ ਲਈ ਤੁਹਾਨੂੰ ਦਿਲ ਟੁੱਟਣਾ ਜ਼ਰੂਰੀ ਨਹੀਂਗਾ ਗਾਉਣ ਦੇ ਲਈ।
ਝੂਠੇ ਉਹਦੇ ਵਾਅਦੇ ਮੈਂ ਇਕਰਾਰ ਚ ਆਂ।
ਮੇਰੀ ਆਵਾਜ਼ ਦੇ ਵਿੱਚ ਥੋੜ੍ਹੀ ਜਿਹੀ ਇਦਾਂ ਦੀ ਉਹ ਆ ਕਿ ਮੈਂ ਜਦੋਂ ਜਦੋਂ ਵੀ ਮੈਂ ਕੁਝ ਇਦਾਂ ਦਾ ਗਾਉਣਾ, ਉਹ ਜ਼ਿਆਦਾ ਪਸੰਦ ਕੀਤਾ ਜਾਂਦਾ ਲੋਕਾਂ ਵੱਲੋਂ।
ਮੈਂ ਹਾਲੇ ਤੱਕ ਵੀ ਉਸ ਕੁੜੀ ਦੇ ਪਿਆਰ 'ਚ ਆਂ।
ਮੈਮ, ਤੁਹਾਡਾ ਕਦੇ ਦਿਲ ਟੁੱਟਿਆ?
हाँ, पर वो स्कूल में, कॉलेज में नहीं। <laughs> कॉलेज में मैंने दिल तोड़े।
ਖੁਦ ਨੂੰ ਮੈਂ ਖੁਦਾ ਦਾ ਬਣਾ ਕੇ ਦੇਖਿਆ, ਨਾ ਚਾਹੁੰਦੇ।
ਸੋ ਮੈਂ ਸਟੇਜ ਦੇ ਉੱਪਰ ਪਰਫਾਰਮ ਕਰ ਰਿਹਾ ਸੀ, ਪਹਿਲਾਂ ਤਾਂ ਕਿਸੇ ਨੂੰ ਪਤਾ ਨਹੀਂ ਸੀ ਕੌਣ ਪਰਫਾਰਮ ਕਰ ਰਿਹਾ। ਸੋ ਉੱਪਰੋਂ ਫਿਰ ਇੱਕੋ ਦਮ ਸ਼ੋਰ ਮੱਚਿਆ ਕਿ ਹਨੀ ਸਿੰਘ, ਹਨੀ ਸਿੰਘ, ਤੇ ਸੋ ਜਿੰਨੇ ਵੀ ਸੀਗੇ ਉਹ ਵੀ ਚਲੇ ਗਏ ਨਾ। ਉਹ ਆਪਣੇ ਆਪ ਨੂੰ ਮੋਟੀਵੇਟ ਕਰਨ ਲਈ ਗੱਲ ਕਰਨ ਲੱਗ ਗਏ ਕਿ ਯਾਰ ਹੁਣ ਨਾ ਆਪਾਂ ਗਾਣਾ ਨਾ ਦਿੱਲੀ ਲਈ ਬਣਾਵਾਂਗੇ, ਸੈਟਰਡੇ ਸੈਟਰਡੇ ਟਾਈਪ ਗਾਣਾ ਬਣਾਵਾਂਗੇ। ਸੋ ਅਸੀਂ ਰਸਤੇ 'ਚ ਆਉਂਦੇ ਇਹੀ ਸਾਡੇ ਦਿਮਾਗ 'ਚ ਚੱਲੀ ਜਾਂਦੀ ਹੈ। ਸਟੂਡੀਓ ਆ ਕੇ ਵੀ ਵਾਪਸ ਆਏ, ਅਸੀਂ ਇਹੋ ਜਿਹੇ ਗਾਣੇ ਬਣਾਉਣੇ ਸ਼ੁਰੂ ਕਰਤੇ।
ਮੈਂ ਕਿ ਫੇਰ ਝੂਠਾ ਨਾ ਪੈ ਜਾਵਾਂ ਆਪਣੀ ਗੱਲ ਤੋਂ।
तो it would be Amrinder Gill ji, Gippy जी, अभी जस्सी जी के साथ काम कर चुकी हूँ, Ammy Virk ji, again Diljit also is one tick क्योंकि हम जोगी में काम किए थे हिंदी में, but I'd love to do a Punjabi film उसके साथ।
ਹੋ ਗਿਆ ਏ ਕਹਿੰਦੇ ਮੈਨੂੰ ਕਿ ਮੈਂ ਤੈਨੂੰ ਯਾਰਾ ਭੁੱਲ ਜਾਣਾ ਕੱਲ੍ਹ ਤੋਂ।
ਕਿਸ਼ਤਾਂ ਵਿੱਚ ਚੀਜ਼ਾਂ ਖਰੀਦੀਆਂ ਜਾ ਸਕਦੀਆਂ ਨੇ, ਪਿਆਰ ਨਹੀਂ। ਸੋ ਇੱਕ ਪਿਆਰ ਦੀ ਵੱਖਰੀ ਕਹਾਣੀ ਲੈ ਕੇ ਆ ਰਹੇ ਨੇ ਜਵਾਨ ਦਿਲਾਂ ਦੀ ਧੜਕਣ। ਕੀ ਕੁਝ ਕਵਾਂ ਇਹਨਾਂ ਦੇ ਬਾਰੇ, ਮੈਂ ਹੁਣ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦੀ, ਕਿਉਂਕਿ ਦਾ ਮੋਸਟ ਫੇਵਰੇਟ, ਦੁਨੀਆ ਦੇ ਤਾਂ ਫੇਵਰੇਟ ਹੈਗੇ ਹੀ ਨੇ, my most favourite Jassie Gill and Amaira ma'am. ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
Thank you, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਮੈਨੂੰ ਤੁਸੀਂ ਇਹ ਦੱਸੋ, ਲੁਧਿਆਣੇ ਵਾਲਿਆਂ ਨਾਲ ਤੁਹਾਡੀ ਨਾਰਾਜ਼ਗੀ ਕੀ ਹੈ?
ਮੇਰੀ ਕੋਈ ਨਾਰਾਜ਼ਗੀ ਨਹੀਂ, Ludhiana ਤਾਂ ਮੇਰਾ ਘਰ ਆ ਜੀ। ਮੈਨੂੰ ਡਿਸਟ੍ਰਿਕਟ Ludhiana ਪੈਂਦੀ ਆ। ਮੈਂ ਰਾੜਾ ਸਾਹਿਬ ਪੜ੍ਹਿਆ, ਇੱਥੇ ਬਿਲਕੁਲ ਨਾਲ ਮੇਰਾ ਸਕੂਲ ਆ। ਸੋ ਕੋਈ ਨਾਰਾਜ਼ਗੀ ਨਹੀਂ, ਬਟ ਇਸ ਤੋਂ ਪਹਿਲਾਂ
ਆਂਦੇ ਕਾਹਤੋਂ ਨਹੀਂ ਹੈਗੇ ਤੁਸੀਂ, ਇਹ ਦੱਸੋ।
ਨਹੀਂ, ਇਸ ਤੋਂ ਪਹਿਲਾਂ ਮੈਂ ਇਸ ਬਹੁਤ ਸਾਰੇ ਰਿਪੋਰਟਰਸ ਨੇ ਮੈਨੂੰ ਪੁੱਛਿਆ, ਮੈਂ ਦੱਸਿਆ ਕਿ ਮੈਂ ਪਿਛਲੇ 2-3 ਸਾਲਾਂ ਦਾ ਬਹੁਤ ਬਿਜ਼ੀ ਸੀਗਾ ਜੀ, ਜਿਹਦੇ ਕਰਕੇ ਮੇਰਾ ਸਾਰਾ ਕੰਮ ਹੀ 6-6 ਮਹੀਨੇ, 3-3 ਮਹੀਨੇ ਵਾਲਾ ਕੰਮ ਚੱਲ ਰਿਹਾ ਸੀਗਾ।
ਫਿਰ ਨਾਰਾਜ਼ਗੀ ਦੂਰ ਕਰਨੀ ਪੈਣੀ ਆ। ਪਹਿਲਾਂ ਤਾਂ ਤੁਹਾਨੂੰ ਗਾਣਾ ਸੁਣਾਉਣਾ ਪੈਣਾ ਵਾ ਲੁਧਿਆਣੇ ਵਾਲਿਆਂ ਦੀ ਨਾਰਾਜ਼ਗੀ ਦੂਰ ਕਰਨ ਲਈ। ਹੁਣ ਇਹ ਦੱਸੋ ਕਿਹੜਾ ਸੁਣਾਓਗੇ?
ਜਿਹੜਾ ਮਰਜ਼ੀ ਸੁਣ ਲਓ ਜੀ, ਆਪਾਂ ਸੁਣਾਉਣਾ।
ਚੇਤਕ ਤੋਂ ਤੁਹਾਡੀ ਮੈਂ ਫੈਨ ਬਣੀ ਸੀ, ਚੇਤਕ ਹੀ ਸੁਣਾ ਦਿਓ।
ਉਹ ਮੈਂ ਤਾਂ ਚੇਤਕ ਲਿਆ ਸੀ ਪੱਲੇ ਅੱਡ ਕੇ, ਬੇਬੇ ਜੀ ਦੇ ਮੂਹਰੇ ਹਾੜੇ ਕੱਢ ਕੇ। ਸੁਣਿਆ ਏ ਲੈਂਸਰੋਂ ਨੇ ਲੈ ਲਈ ਇੱਕ ਟਾਈਮ ਵਾਲੀ ਰੋਟੀ ਜਿਹੀ ਛੱਡ ਕੇ। ਰੱਬਾ ਐਡਾ ਵੱਡਾ ਫਾਸਲਾ ਕੋ ਸਾਡੇ ਵਿਚਕਾਰ। ਓਹ ਡੈਡੀ ਜੀ ਦੇ ਕੈਸ਼ ਉੱਤੇ ਕਰੀ ਜਾਵੇ ਐਸ਼, ਬਾਪੂ ਜ਼ਿਮੀਂਦਾਰ ਕਿੱਥੋਂ ਲੈ ਕੇ ਦੇਵੇ ਕਾਰ। ਉਹ ਡੈਡੀ ਜੀ ਦੇ ਕੈਸ਼ ਉੱਤੇ ਕਰੀ ਜਾਵੇ ਐਸ਼, ਬਾਪੂ ਜ਼ਿਮੀਂਦਾਰ ਕਿੱਥੋਂ ਲੈ ਕੇ ਦੇਵੇ ਕਾਰ।
ਹਾਏ, ਸੁਪਨਾ ਪੂਰਾ ਹੋ ਗਿਆ। ਸੋ ਫੁਰਤੀਲਾ ਫਿਲਮ ਬਾਰੇ ਗੱਲ ਕਰਦੇ ਹਾਂ ਮੈਮ। ਸੋ ਕਿਸ ਤਰੀਕੇ ਦੇ ਨਾਲ ਤੁਹਾਡਾ ਡੈਬਿਊ ਹੈ ਫਿਲਮ, ਸੋ ਕਿਵੇਂ ਕਿਰਦਾਰ ਨਿਭਾ ਰਹੇ ਹੋ, ਕਿਸ ਤਰੀਕੇ ਦਾ ਕਿਰਦਾਰ ਹੈ ਤੁਹਾਡਾ?
एक्चुअली मेरी डेब्यू फिल्म नहीं है, लेकिन ये पहली पंजाबी फिल्म थी मेरे लिए। एंड किरदार तो कॉलेज लड़की की है, वो बहुत स्वीट लड़की है, लेकिन एक घटना होता है उसके साथ, पर आपको फिल्म देखना पड़ेगा, <laughs> फिर पता चलेगा।
ਓਕੇ, ਠੀਕ ਹੈ ਜੀ। ਸਰ, ਤੁਹਾਡਾ ਕਿਰਦਾਰ ਇਹਦੇ ਵਿੱਚ ਥੋੜਾ ਡਿਫਰੈਂਟ ਦਿਖਾਇਆ ਗਿਆ, ਤੁਹਾਡੀ ਲੁੱਕ ਲਗਾ ਲਓ ਚਾਹੇ, ਹੈ ਨਾ, ਤੁਹਾਡਾ way of talk, everything is different. So ਕਿਸ ਤਰੀਕੇ ਦੇ ਨਾਲ ਪ੍ਰੈਪਰੇਸ਼ਨ ਕੀਤੀ ਇਸ ਰੋਲ ਲਈ?
ਪ੍ਰੈਪਰੇਸ਼ਨ ਤੇ ਇਹ ਸੀ ਕਿ ਜਦੋਂ ਮੇਰੇ ਤੇ ਅਮਰ ਹੁੰਦਰ ਵੀਰੇ ਦੀ ਗੱਲ ਹੋਈ ਸੀ ਇਸ ਫਿਲਮ ਬਾਰੇ, ਸੋ ਉਦੋਂ ਤੋਂ ਸਾਡੀ ਇਹਦੀ ਪ੍ਰੈਪਰੇਸ਼ਨ ਸ਼ੁਰੂ ਹੋ ਗਈ, ਚਾਹੇ ਉਹ ਸਕ੍ਰਿਪਟ ਤੇ ਹੋਵੇ। ਅਸੀਂ ਉਹ ਇਕੱਠੇ ਬੈਠ ਕੇ ਡਿਸਕਸ ਕਰਦੇ ਰਹਿੰਦੇ ਸੀ, ਕੁਝ ਵੀ ਨਵਾਂ ਲਿਖਦੇ ਸੀ ਉਹ ਮੈਨੂੰ ਬੁਲਾਉਂਦੇ ਸੀਗੇ। ਸੋ ਉਸ ਤੋਂ ਪਹਿਲਾਂ ਲੁੱਕ ਟੈਸਟ ਹੋਇਆ। ਇਹ ਪ੍ਰੋਪਰ ਅਸੀਂ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਡਿਸਾਈਡ ਕਰ ਲਿਆ ਸੀ ਕਿ ਇਹਦੀ ਲੁੱਕ ਇਦਾਂ ਦੀ ਹੋਊਗੀ। ਸੋ ਫਿਲਮ ਸ਼ੁਰੂ ਹੋਣ ਤੋਂ ਹਫ਼ਤਾ ਕੁ ਪਹਿਲਾਂ ਅਸੀਂ ਲੁੱਕ ਡਿਸਾਈਡ ਕੀਤੀ ਕਿ ਇਦਾਂ ਦੀ ਲੁੱਕ, ਮੇਰੀ ਹੇਅਰ ਕੱਟ ਕੀਤੇ ਗਏ ਤੇ ਕੱਪੜੇ ਪਵਾ ਕੇ ਦੇਖੇ ਗਏ, ਫਿਰ ਅਸੀਂ ਫਾਈਨਲ ਕਰ ਲਿਆ ਸੀਗਾ। ਬਟ ਹਾਂਜੀ, ਮਿਹਨਤ ਕੁਛ ਵੀ ਜਦੋਂ ਤੁਸੀਂ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲ ਕੇ ਕਰਨਾ ਹੁੰਦਾ ਤੇ ਉਹਦੇ ਲਈ ਹੁੰਦੀ ਉਹ ਆ। ਤੇ ਇਸ ਫਿਲਮ ਲਈ ਖਾਸ ਕਰਕੇ ਜਿਵੇਂ ਕਹਿ ਲਓ ਕਿ ਮੈਨੂੰ ਬਹੁਤ ਦੇਰ ਦੀ ਵੇਟ ਸੀਗੀ। ਪੰਜਾਬੀ ਫਿਲਮਾਂ ਦੇ ਵਿੱਚ ਖਾਸ ਜਿੰਨੀਆਂ ਵੀ ਮੇਰੇ ਕੋਲ ਫਿਲਮਾਂ ਆਫਰ ਹੁੰਦੀਆਂ ਸੀਗੀਆਂ, ਮੋਸਟਲੀ ਐਵੇਂ ਦੀਆਂ ਫਿਲਮਾਂ ਹੁੰਦੀਆਂ ਸੀਗੀਆਂ ਜੋ ਰੈਂਡਮ ਆਪਾਂ ਦੇਖ ਰਹੇ ਹਾਂ ਜਾਂ ਜਿਵੇਂ ਦੀਆਂ ਚੱਲਦੀਆਂ ਸੀਗੀਆਂ। ਸੋ ਮੈਨੂੰ ਵੀ ਐਂ ਸੀ ਕੁਝ ਡਿਫਰੈਂਟ ਕਰਨ ਨੂੰ ਮਿਲੇ। ਸੋ ਅਮਰ ਵੀਰੇ ਨੇ ਜਦੋਂ ਮੈਨੂੰ ਇਹ ਫਿਲਮ ਦੀ ਦੱਸੀ ਕਿ ਆਪਾਂ ਇਦਾਂ ਕਰਨਾ ਚਾਹੁੰਦੇ ਹਾਂ, ਤਾਂ ਪਹਿਲਾਂ ਤਾਂ ਮੈਨੂੰ ਸੁਣ ਕੇ ਹੀ ਲੱਗਿਆ, ਮੈਂ ਕਿਹਾ ਯਾਰ ਵਧੀਆ ਫਿਲਮ ਆ। ਤੇ ਫਿਰ ਜਦੋਂ ਤੁਹਾਨੂੰ ਕੁਝ ਨਵਾਂ ਕਰਨ ਨੂੰ ਮਿਲਦਾ, ਡਿਫਰੈਂਟ ਕਰਨ ਨੂੰ ਮਿਲਦਾ, ਤਾਂ ਉਹ ਇੱਕ ਐਕਸਾਈਟਮੈਂਟ ਹੁੰਦੀ ਹੈ ਤੁਹਾਡੇ ਵਿੱਚ, ਕਿਉਂਕਿ ਹੁਣ ਜਦੋਂ ਤੁਸੀਂ ਇੰਨੇ ਵਧੀਆ ਵਧੀਆ ਆਰਟਿਸਟਾਂ ਨਾਲ ਕੰਮ ਕਰਦੇ ਹੋ, ਸੋ ਤੁਹਾਨੂੰ ਵੀ ਇਦਾਂ ਹੁੰਦਾ ਕਿ ਤੁਸੀਂ ਵੀ ਕੁਝ ਇਦਾਂ ਦਾ ਡਿਫਰੈਂਟ ਕਰੋ ਜਿਹਦੇ ਨਾਲ ਲੋਕਾਂ ਨੂੰ ਇਹ ਲੱਗੇ ਕਿ ਹਾਂ, ਇਹ ਮਿਹਨਤ ਕਰ ਰਿਹਾ। ਸੋ ਆਪਣੇ ਵੱਲੋਂ ਇਸ ਫਿਲਮ 'ਚ ਥੋੜੀ ਕੋਸ਼ਿਸ਼ ਕੀਤੀ ਹੈ ਕੁਝ ਡਿਫਰੈਂਟ ਕਰਨ ਦੀ।
ਸੋ ਮੈਮ, ਇਹਦੇ ਵਿੱਚ ਜਿਵੇਂ ਤੁਹਾਨੂੰ ਹਿੰਦੀ ਤੁਸੀਂ ਜ਼ਿਆਦਾ I think comfortable ਬੋਲਦੇ ਹੋ, ਸੋ ਪੰਜਾਬੀ ਕਰਨ ਦੇ ਲਈ ਤੁਹਾਨੂੰ ਕਿੰਨਾ ਕੁ ਡਿਫਿਕਲਟ ਹੋਇਆ? ਲਾਈਕ ਪੰਜਾਬੀ ਬੋਲਣ, ਪੰਜਾਬੀ ਮੂਵੀ ਦੇ ਚ ਗੱਲ ਕੰਮ ਕਰ ਰਹੇ ਹੋ, ਪੰਜਾਬੀ ਆਰਟਿਸਟ ਨਾਲ, ਸਾਰੇ ਪੰਜਾਬੀ ਹੋਣਗੇ ਆਲਮੋਸਟ ਸੈੱਟ ਤੇ, ਸੋ ਕਿਹੜੀ ਡਿਫਿਕਲਟੀ ਆਈ? I think ਤੁਹਾਡੇ ਰਿਐਕਸ਼ਨ ਤੋਂ ਲੱਗ ਰਿਹਾ ਬਹੁਤ ਆਈ।
नहीं, ज़्यादा औखा नहीं था मेरे लिए, मैं ਹੌਲੀ ਹੌਲੀ सीख रही हूँ।
ਨਹੀਂ, ਮੈਂ ਇਹਦੇ ਬਾਰੇ ਮੈਂ ਐਡ ਆਨ ਕਰਨਾ ਚਾਹੁੰਦਾ ਕਿ ਜਿਵੇਂ ਤੁਸੀਂ ਦੇਖਿਆ ਕਿ ਹੁਣ, ਬਟ ਇਹ ਜਿੰਨੇ ਜਿਹੜੇ ਬੰਬੇ ਆਰਟਿਸਟ ਕੰਮ ਕਰਦੇ, ਕਿਉਂਕਿ ਇਹਨਾਂ ਨੇ ਸਾਊਥ ਦੇ ਵਿੱਚ ਵੀ ਕੰਮ ਕੀਤਾ, ਸੋ ਪੰਜਾਬੀ ਤਾਂ ਹਿੰਦੀ ਨਾਲ ਬਹੁਤ ਮਿਲਦੀ ਜੁਲਦੀ ਆ।
ਆਬਜ਼ਰਵੇਸ਼ਨ ਹੋ
ਹਿੰਦੀ ਨਾਲ ਬਹੁਤ ਮਿਲਦੀ ਜੁਲਦੀ ਆ। ਤੁਸੀਂ ਐਂ ਦੇਖੋ, ਉਹਨਾਂ ਨੇ ਤਮਿਲ ਜਾਂ ਜਿੰਨੇ ਵੀ ਸਾਊਥ ਦੀਆਂ ਲੈਂਗੁਏਜਸ ਬੋਲਣੇ, ਜਿਹਦੇ ਵਿੱਚ ਜਦੋਂ ਮੈਨੂੰ ਕਿਸੇ ਨੇ ਕਿਹਾ ਸੀਗਾ ਤਾਂ ਮੈਨੂੰ ਕਹਿੰਦੇ ਸੀਗੇ ਵੀ ਉਹ ਜਿਹੜਾ ਡਾਇਲੌਗ ਬੋਲਦੇ ਆ, ਗਿਣਤੀ ਗਿਣ ਦਿੰਦੇ ਆ।
1 2 3 4 हम याद करके डायलॉग बोलते हैं, पता नहीं गलतफहमी कहाँ से आई।
For example?
वही क्लियर करने वाला हूँ।
मैंने शुरू किया साउथ इंडस्ट्री में, मुझे भी वो थी कि लाइक अच्छा हाँ, बस 1 2 3 4 बोलना पड़ेगा कैमरा के सामने। नहीं।
लाइक कैसे?
जैसे तो बेसिकली एक रूमर था, वो बोलते थे कि साउथ के हीरोइन ना, उनको बस गिनती करना है कैमरा के सामने। तो मुझे भी लगा कि 1 2 3 4 1 2 3 4 बोल के मैं काम करवा लूँगी, लेकिन नहीं, बहुत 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 औखी है। जैसे आपने कहा, वहाँ पे आपको बिल्कुल याद करना है और वो तो इतना अलग भाषा है, लाइक मैंने कभी सुना ही नहीं।
ਮਤਲਬ ਜਿਵੇਂ ਪੰਜਾਬੀ ਮੂੰਹੋਂ ਨਿਕਲ ਜਾਂਦੀ ਹੈ, ਈਜ਼ੀਲੀ ਨਿਕਲ ਜਾਂਦੀ ਹੈ, ਉਹ ਥੋੜਾ ਜਿਹਾ ਡਿਫਿਕਲਟ ਹੈ।
जैसे जस्सी जी ने बोला, पंजाबी और हिंदी मिलती जुलती है, तो एटलीस्ट आपको पता है कि अच्छा ये थोड़े थोड़े शब्द अलग है, डिफरेंट है, पर आपको कल्चर समझ में आता है, आपको बॉडी लैंग्वेज तो समझ में आएगा। और like Mumbai Punjab में, I mean of course फ़र्क तो है, बट it's still like मेरे दोस्त तो भी पंजाबी है मुंबई में, तो मैं उनसे भी थोड़ा सा सुनती थी और बात करती थी। और पंजाब आके I have to say, Amar ji, Jassi जी मुझे इतना कंफर्टेबल किए थे ना सेट पे कि अगर याद भी नहीं होता और गलती भी होती है, don't worry, हम है। सो I think set का माहौल इतना अच्छा था एंड सच में लगा कि हम सब कॉलेज के बच्चे थे और कॉलेज में पढ़ रहे हैं और कॉलेज की फिल्म बना रहे हैं।
ਜੀ ਸਰ, ਜਿਵੇਂ ਕਾਲਜ ਲਾਈਫ ਤੇ ਤੁਸੀਂ ਬਹੁਤ ਗਾਣੇ ਲਿਖੇ ਨੇ, ਇੱਕ ਵਾਰ ਫਿਰ ਤੋਂ ਕਾਲਜ ਲਾਈਫ ਜਿਉਣ ਦਾ ਹਨਾ ਮੌਕਾ ਮਿਲਦਾ, ਜਿਵੇਂ ਹੁਣ ਤੁਸੀਂ ਇੱਕ ਫੈਮਿਲੀ ਦੇ ਵਿੱਚ ਅੱਗੇ ਵਧ ਚੁੱਕੇ ਹੋ, ਬੱਚੇ ਨੇ, ਥੋੜਾ ਜਿਹਾ ਉਹ ਚੀਜ਼ਾਂ ਦੇ ਵਿੱਚ ਬੰਦਾ ਪਿੱਛੇ ਰਹਿ ਜਾਂਦਾ, ਫਿਲਮ ਦੇ ਵਿੱਚ ਜ਼ਰੀਏ ਇੱਕ ਵਾਰ ਫਿਰ ਤੋਂ ਕਾਲਜ ਲਾਈਫ ਜੀ ਰਹੇ ਹੋ, ਕਿਵੇਂ ਲੱਗਿਆ?
ਨਹੀਂ, ਮੈਂ ਅੱਜ ਅਸੀਂ ਹੁਣੇ ਜੀਐਨਈ ਜਾ ਕੇ ਆਏ ਸੀਗੇ, ਤਾਂ ਮੈਂ ਉੱਥੇ ਜਾ ਕੇ ਇਹ ਗੱਲ ਕੀਤੀ ਕਿ ਅਸੀਂ ਬਹੁਤ ਮਿਸ ਕਰਦੇ ਹਾਂ ਇਹ ਚੀਜ਼, ਤੇ ਤੁਸੀਂ ਇਹ ਇਸ ਟਾਈਮ ਦੇ ਵਿੱਚੋਂ ਇਹਨੂੰ ਜੰਮ ਕੇ ਇੰਜੋਏ ਕਰੋ, ਕਿਉਂਕਿ ਮੈਨੂੰ ਅੱਜ ਵੀ ਸੁਪਨੇ ਮੇਰੇ ਸਕੂਲ ਦੇ ਆ ਜਾਂਦੇ ਆ ਕਿ ਕਦੇ ਕਦੇ ਪਤਾ ਨਹੀਂ ਮਾਈਂਡ ਦੇ ਵਿੱਚ ਸ਼ਾਇਦ ਉਹ ਇੰਨੀਆਂ ਪਿਆਰੀਆਂ ਮੋਮੈਂਟਸ ਨੇ, ਮੈਮਰੀਜ਼ ਨੇ ਕਿ ਤੁਹਾਡੇ ਦਿਮਾਗ 'ਚ ਕਿਤੇ ਨਾ ਕਿਤੇ ਬੈਕ ਆਫ the head ਪਈਆਂ ਰਹਿੰਦੀਆਂ ਨੇ, ਤੇ ਜਦ ਤੁਸੀਂ ਉਹਨੂੰ ਕੋਸ਼ਿਸ਼ ਕਰਦੇ ਹੋ ਯਾਦ ਕਰਨ ਦੀ, ਸੁੱਤੇ ਪਏ ਯਾਦ ਆ ਜਾਂਦੀਆਂ ਨੇ। ਸੋ ਮੈਨੂੰ ਆਉਂਦੀ ਰਹਿੰਦੀ ਨੇ। ਮੇਰੇ ਸਿੰਗਿੰਗ ਦੇ ਵਿੱਚ ਆਉਣਾ ਮੇਰਾ ਮੇਰੇ ਕਾਲਜ ਤੋਂ ਹੀ ਸ਼ੁਰੂ ਹੋਇਆ। ਸੋ ਉਹ ਇਸ ਤਰੀਕੇ ਨਾਲ ਕਿ ਕਾਲਜ ਦੇ ਵਿੱਚ ਯੂਥ ਫੈਸਟੀਵਲ ਜਾਂਦੇ ਸੀਗੇ, ਉਸ ਤੋਂ ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ ਕਿ ਅੱਛਾ ਸਟੇਜ ਤੇ ਗਾਉਣਾ ਕੀ ਹੁੰਦਾ, ਕਿਵੇਂ ਗਾਉਣਾ, ਕਿਵੇਂ ਨਹੀਂ। ਸੋ ਕਾਲਜ ਤੋਂ ਹੀ ਸ਼ੁਰੂ ਹੋਇਆ। ਸੋ ਜਿੰਨਾ ਕੁਝ ਵੀ ਹੁਣ ਤੱਕ ਹੈ, ਉਹ ਸਿਰਫ ਮੈਂ ਸੋਚਦਾ ਕਿ ਮੇਰੇ ਕਾਲਜ ਦੇ ਵਿੱਚ ਜਿੰਨਾ ਮੈਂ ਗਾਇਆ ਜਾਂ ਜਿੱਥੇ ਪਾਰਟੀਸਪੇਟ ਕੀਤਾ, ਉਹਦੇ ਵਿੱਚ ਕਰਕੇ ਹੀ ਹੈ। ਸੋ ਕਾਲਜ ਦੇ ਵਿੱਚ ਜਦੋਂ ਅਸੀਂ ਹੁਣ ਸ਼ੂਟ ਕਰਦੇ ਸੀਗੇ ਤੇ ਕੰਟੀਨ ਦੇ ਸ਼ਾਟ ਸੀਗੇ ਬਹੁਤ ਸਾਰੇ, ਗਰਾਊਂਡ ਦੇ ਸ਼ਾਟ ਸੀਗੇ ਤੇ ਕਲਾਸਰੂਮ ਦੇ ਸ਼ਾਟ ਸੀਗੇ, ਤਾਂ ਮਤਲਬ ਹਾਂ, ਉਹ ਇੱਕ ਵਾਰ ਪੁਰਾਣਾ ਘੁੰਮਿਆ ਤਾਂ ਸਹੀ, ਯਾਦ ਹੋਇਆ। ਬਟ ਉਹ ਕਿਉਂਕਿ ਸਾਡੇ ਅਸੀਂ ਲਾਈਵ ਸ਼ੂਟ ਕਰ ਰਹੇ, ਲਾਈਵ ਇਨ ਦਾ ਸੈਂਸ ਕਿ ਕਾਲਜ ਲੱਗਿਆ ਹੁੰਦਾ ਸੀਗਾ ਤੇ ਕੰਟੀਨ 'ਚ ਹੋਰ ਵੀ ਕਾਲਜ ਦੇ ਬੱਚੇ ਬੈਠੇ ਹੁੰਦੇ ਸੀਗੇ।
ਕਾਲਜ ਦੇ ਵਿੱਚ, ਹਾਂ ਬਿਲਕੁਲ ਜੀ।
ਸੋ ਮਤਲਬ ਉਹ ਦੇਖ ਕੇ ਉਹਨਾਂ ਨੂੰ ਆਪਣੇ ਦਿਨ ਯਾਦ ਆਉਂਦੇ ਹੁੰਦੇ ਸੀ ਕਿ ਹਾਂ, ਅਸੀਂ ਵੀ ਕੰਟੀਨ 'ਚ ਬੈਠੇ ਕੁਲਚੇ ਖਾਂਦੇ ਹੁੰਦੇ ਸੀਗੇ, ਸਮੋਸੇ ਖਾਣੇ, ਕਦੇ ਚਾਹ ਪੀਣੀ। ਸੋ ਉਹ ਚੀਜ਼ਾਂ ਵਧੀਆ ਫੀਲ ਹੋਈਆਂ।
ਸੋ ਜਿਵੇਂ ਉਹਦੇ ਵਿੱਚ ਦਿਖਾਇਆ ਨਾ, ਕਾਲਜ ਵਿੱਚ ਮੁੰਡੇ ਦਾ ਦਿਲ ਟੁੱਟ ਜਾਂਦਾ ਹੈ ਫੁਰਤੀਲੇ ਦਾ, ਤੁਹਾਡਾ ਟੁੱਟਿਆ ਸੀ ਇਹ ਦੱਸੋ?
ਨਹੀਂ, ਮੇਰਾ ਨਹੀਂ ਟੁੱਟਿਆ ਜੀ।
ਕ੍ਰਸ਼ ਸੀਗਾ ਕੋਈ?
ਕ੍ਰਸ਼ ਮੈਂ ਜਿਹੜਾ ਸੀਗਾ ਉਹ ਮੇਰੇ ਨਾਲ ਹੀ ਹੈ ਜੀ ਹੁਣ।
ਵਾਓ, ਓਕੇ। ਮੈਮ, ਤੁਹਾਡਾ ਕਦੇ ਦਿਲ ਟੁੱਟਿਆ?
हाँ, पर वो स्कूल में, कॉलेज में नहीं। <laughs> कॉलेज में मैंने दिल तोड़े।
ਕਿਤਨੇ ਕੇ ਤੋੜੇ?
ज़्यादा नहीं, ज़्यादा I hope ज़्यादा नहीं, पर जानबूझ के तो नहीं तोड़ दिया। पर I think वो होना ही चाहिए स्कूल और कॉलेज के टाइम में, एक बार आपका दिल टूटना चाहिए, है ना?
ਫਿਰ ਦਰਦ ਨਿਕਲਤਾ ਹੈ, ਹੈ ਨਾ?
फिर आपको दर्द समझ में आता है।
ਤੁਹਾਨੂੰ ਆ ਦਿਲ ਨਹੀਂ ਟੁੱਟਿਆ, ਤੁਹਾਡੇ ਦਰਦ ਕਿੱਥੋਂ ਨਿਕਲਦਾ ਫਿਰ ਗਾਣਿਆਂ 'ਚੋਂ?
ਨਹੀਂ, ਮੈਨੂੰ ਲੱਗਦਾ ਕਿ ਜ਼ਰੂਰੀ ਨਹੀਂ ਗਾ ਕਿ ਤੁਸੀਂ ਸਿਰਫ ਦਿਲ ਟੁੱਟਣਾ, ਮਤਲਬ ਤੁਹਾਡਾ ਪਿਆਰ 'ਚ ਦਿਲ ਟੁੱਟਿਆ ਹੋਣਾ ਚਾਹੀਦਾ ਤੇ ਤਾਂ ਦਿਲ ਤਾਂ ਇਮੋਸ਼ਨਸ ਨੇ।
ਕਾਹਦੇ 'ਚ ਟੁੱਟਦਾ ਫਿਰ?
ਤੁਸੀਂ ਸੈਡ ਫੀਲ ਕਰਦੇ ਹੋ, ਤੁਸੀਂ ਕਿਸੇ ਨਾਲ ਲਾਈਕ ਤੁਹਾਨੂੰ ਕਿਸੇ ਨੂੰ ਬਹੁਤ ਪਿਆਰ ਕਰਦੇ ਹੋ, ਉਹ ਤੁਹਾਡੇ ਰਿਲੇਸ਼ਨਸ਼ਿਪਸ ਦੇ ਵਿੱਚ ਹੁੰਦਾ ਕਿ ਤੁਸੀਂ ਤੁਹਾਡੇ ਮੰਮੀ ਡੈਡੀ ਜਾਂ ਕਿਸੇ ਦੇ ਦਾਦੀ ਜੀ ਹੋ ਗਏ, ਜਾਂ ਜਿਵੇਂ ਮੇਰੇ ਪੜਦਾਦੀ ਜੀ ਸੀ ਮੇਰੇ, ਉਹਨਾਂ ਨਾਲ ਬਹੁਤ ਜ਼ਿਆਦਾ ਸੀ।
ਨਾਰਾਜ਼।
ਉਹਨਾਂ ਦੀ ਜਦੋਂ ਡੈਥ ਹੋਈ ਤਾਂ ਮੈਨੂੰ ਮਤਲਬ ਮੈਂ ਬਹੁਤ ਰੋਇਆ। ਸੋ ਮਤਲਬ ਇਹ ਇਮੋਸ਼ਨਸ ਨੇ, ਇਹਨੂੰ ਤੁਸੀਂ ਸਿਰਫ ਇੱਕ ਕੁੜੀ ਦੇ ਨਾਲ ਨਹੀਂ ਉਹ ਕਰ ਸਕਦੇ ਹੈਗੇ। ਸੋ ਇਹ ਇਮੋਸ਼ਨਸ ਕਿਸੇ ਨਾਲ ਵੀ ਹੋ ਸਕਦੇ ਆ ਤੁਹਾਡੇ। ਅੱਜ ਦੇ ਟਾਈਮ ਤਾਂ ਜਾਨਵਰਾਂ ਨਾਲ, ਤੁਸੀਂ ਇਹਨਾਂ ਨੇ ਘਰੇ ਕੈਟ ਰੱਖੀ ਹੋਈ ਆ, ਇਹ ਹੁਣ ਵੀ ਫੋਨ 'ਤੇ ਫੋਨ ਕਰੀ ਜਾਂਦੀ ਸੀ, ਉਹਦਾ ਇੰਜੈਕਸ਼ਨ ਲਗਾਉਣਾ, ਉਹਦਾ ਇਹ ਕਰਨਾ, ਇੰਜੈਕਸ਼ਨ ਲਵਾਉਣ ਭੇਜੀ ਆ। ਸੋ ਅਟੈਚਮੈਂਟ ਆ ਤੁਹਾਡੀ। ਸੋ ਮੈਨੂੰ ਲੱਗਦਾ ਜਿੱਥੇ ਇਮੋਸ਼ਨ, ਜਦ ਤੁਸੀਂ ਫੀਲ ਕਰ ਸਕਦੇ ਹੋ ਕਿਸੇ ਦਾ ਦੁੱਖ ਜਾਂ ਕੁਛ ਹੋਰ, ਉਹ ਇਮੋਸ਼ਨਸ ਨੇ। ਸੋ ਉਹਦੇ ਲਈ ਤੁਹਾਨੂੰ ਦਿਲ ਟੁੱਟਣਾ ਜ਼ਰੂਰੀ ਨਹੀਂਗਾ ਗਾਉਣ ਦੇ ਲਈ। ਸੋ ਟੱਚਵੁੱਡ, ਮੇਰੀ ਬਾਬੇ ਵੱਲੋਂ ਮੇਰੀ ਆਵਾਜ਼ ਦੇ ਵਿੱਚ ਥੋੜ੍ਹੀ ਜਿਹੀ ਇੱਦਾਂ ਦੀ ਉਹ ਆ ਕਿ ਮੈਂ ਜਦੋਂ ਜਦੋਂ ਵੀ ਮੈਂ ਕੁਛ ਇੱਦਾਂ ਦਾ ਗਾਉਣਾ, ਉਹ ਜ਼ਿਆਦਾ ਪਸੰਦ ਕੀਤਾ ਜਾਂਦਾ ਲੋਕਾਂ ਵੱਲੋਂ, ਕਿਉਂਕਿ ਉਹ ਮੇਬੀ ਉਹ ਗੋਡ ਗਿਫਟਡ ਆ, ਉਹਦੇ ਵਿੱਚ ਮੈਂ ਕੁਛ ਕਰ ਨਹੀਂ ਸਕਦਾ।
ਤੁਹਾਡਾ ਜਿਹੜਾ ਗਾਣਾ ਇੱਕ ਸਾਲ, ਮੈਂ ਕਹਿੰਦੀ ਹਾਂ ਜਦੋਂ ਮਰਜ਼ੀ ਲੱਗ ਜੇ, ਅੱਖਾਂ 'ਚੋਂ ਹੰਝੂ ਨਾ ਆਵੇ ਹੋ ਹੀ ਨਹੀਂ ਸਕਦਾ। ਲਾਈਕ ਉਹ ਗਾਣਾ ਤਾਂ ਐਦਾਂ ਨਾ।
वही गाने की बात कर रहे हैं जिसमें वो रिपोर्टर रोने लगी थी।
ਅੱਛਾ, ਤੁਸੀਂ ਮੈਨੂੰ ਵੀ ਰਵਾਉਣਾ ਫਿਰ ਮਤਲਬ?
ਨਹੀਂ, ਮੈਂ ਤੁਹਾਨੂੰ ਰਵਾਉਣਾ ਨਹੀਂ,
ਨਹੀਂ, ਰਵਾ ਦਿਓ।
और मत रुला सकते उसको भी।
ਨਹੀਂ, ਅਸੀਂ ਕੱਲ੍ਹ ਪਰਸੋਂ ਇੱਕ ਇੰਟਰਵਿਊ ਕਰ ਰਹੇ ਸੀਗੇ ਤੇ ਉਹ ਰਿਪੋਰਟਰ ਨੇ ਵੀ ਮੈਨੂੰ ਕਿਹਾ ਤੇ ਉਹਨੇ ਵੀ ਮੈਨੂੰ ਇਹ ਚੀਜ਼ ਕਹੀ ਸੀਗੀ।
ਜੀ, ਬਹੁਤ ਸੋਹਣਾ ਗਾਣਾ।
ਸੋ ਮਾਇਰਾ ਨੇ ਉਹਨੂੰ ਕਿਹਾ ਵੀ ਤੂੰ ਮੈਨੂੰ ਕਿਹਾ ਤੇਰਾ ਦਿਲ ਟੁੱਟਿਆ ਨਹੀਂ ਪਰ ਤੂੰ ਤੇਰਾ ਰੋਈ ਕਾਹਤੇ ਆ, ਤੂੰ ਤੇਰਾ ਦਿਲ ਟੁੱਟਿਆ। ਤਾਂ ਉਹਨੇ ਫਿਰ ਇਹੀ ਗੱਲ ਕੀਤੀ ਕਿ ਕਹਿੰਦੀ ਜ਼ਰੂਰੀ ਨਹੀਂ ਵੀ ਦਿਲ ਟੁੱਟ, ਤੁਹਾਡੇ ਕਈ ਵਾਰ ਹੋਰ ਬਹੁਤ ਰਿਲੇਸ਼ਨਸ਼ਿਪ ਖਾਸ ਹੁੰਦੇ ਆ ਲਾਈਫ ਦੇ ਵਿੱਚ ਜਿਹੜੇ ਤੁਹਾਨੂੰ ਉਹ ਕਰ
ਜ਼ਰੂਰੀ ਨਹੀਂ, ਬਿਲਕੁਲ। ਕਈ ਵਾਰ ਇਮੋਸ਼ਨਸ ਨਾ ਅੰਦਰ ਇਹੋ ਜਿਹੇ ਹੁੰਦੇ ਨੇ ਜਿਹੜੇ ਉਹਦੇ ਨਾਲ ਬਾਹਰ ਆ ਜਾਂਦੇ ਨੇ ਕੋਈ ਵੀ Song ਸੁਣ ਕੇ।
ਵੈਂਟ ਮਿਲ ਜਾਂਦਾ।
ਸੋ ਪਤਾ ਨਹੀਂ ਤੁਸੀਂ ਦੁਬਾਰਾ ਫਿਰ ਮੈਨੂੰ ਕਦੋਂ ਮਿਲਣਾ, ਮੈਂ ਇੱਕ ਸਾਲ ਤਾਂ ਜ਼ਰੂਰ ਸੁਣੂੰਗੀ ਹੁਣ।
ਤੁਸੀਂ ਮੈਨੂੰ ਲੱਗਦਾ ਕਿ ਅਸੀਂ ਨਹੀਂ ਰਲਾਉਣਾ ਤਾਂ ਮੈਂ ਨਹੀਂ ਹੈਗਾ, ਮੈਂ ਤਾਂ ਮੈਂ ਗਾ ਹੀ ਗੰਦਾ ਦੇਣਾ।
रुला दो सबको, रुला
ਨਹੀਂ,
अभी बहुत बुरा लगता।
ਖੁਦ ਨੂੰ ਮੈਂ ਖੁਦਾ ਦਾ ਬਣਾ ਕੇ ਦੇਖਿਆ, ਨਾ ਚਾਹੁੰਦੇ ਵੀ ਹੋਰਾਂ ਨੂੰ ਚਾਹ ਕੇ ਦੇਖਿਆ। ਖੁਦ ਨੂੰ ਮੈਂ ਖੁਦਾ ਦਾ ਬਣਾ ਕੇ ਦੇਖਿਆ, ਨਾ ਚਾਹੁੰਦੇ ਵੀ ਹੋਰਾਂ ਨੂੰ ਚਾਹ ਕੇ ਦੇਖਿਆ। ਹਰ ਸਾਹ ਦੇ ਨਾਲ ਬੜੀ ਕੋਸ਼ਿਸ਼ ਤੇ ਕੀਤੀ ਮੈਂ ਕਿ ਫੇਰ ਝੂਠਾ ਨਾ ਪੈ ਜਾਵਾਂ ਆਪਣੀ ਗੱਲ ਤੋਂ। ਅੱਜ ਇੱਕ ਸਾਲ ਹੋ ਗਿਆ ਏ ਕਹਿੰਦੇ ਮੈਨੂੰ ਕਿ ਮੈਂ ਤੈਨੂੰ ਯਾਰਾ ਭੁੱਲ ਜਾਣਾ ਕੱਲ੍ਹ ਤੋਂ।
ਮੇਰੇ ਰੌਂਗਟੇ, ਪੂਰੇ ਰੌਂਗਟੇ ਖੜੇ ਹੋ ਰਹੇ ਮੇਰੇ, ਪਰ ਮੈਂ ਰੋਣਾ ਨਹੀਂ। ਮੈਂ ਕੰਟਰੋਲ ਕੀਤਾ ਹਾਸੇ 'ਚ, ਮੈਂ ਰੋਣਾ ਨਹੀਂ। ਬਹੁਤ ਵਧੀਆ ਲੱਗਿਆ। ਸੋ ਕੁਐਸਚਨ ਭੁੱਲ ਗਈ ਦੇਖੋ ਮੈਂ। ਸੋ ਸਭ ਤੋਂ ਵਧੀਆ, ਜਿਵੇਂ ਤੁਸੀਂ ਦੱਸਿਆ ਕਿ ਸੈੱਟ ਤੇ ਬਹੁਤ ਵਧੀਆ ਮਾਹੌਲ ਰਿਹਾ, ਕੋਈ ਯਾਦਗਾਰ ਪਲ ਜਿਹੜਾ ਹਮੇਸ਼ਾ ਤੁਹਾਨੂੰ ਯਾਦ ਰਹੇਗਾ?
I think पहले दिन, because ये मेरी पहली पंजाबी फिल्म थी, जैसे मैंने बोला, ये हमने पहले शूट किए थे। एंड I remember कि हम चंडीगढ़ यूनिवर्सिटी में शूट कर रहे थे ना, और गाने के शूट था, एंड नूर आती है, फिर फुर्तीला वहाँ खड़ा है और वो ट्रेलर में भी है, और पानी गिर रहा है फुर्तीला पे, लेकिन फिर आप थोड़ा सा पैन आउट करते हैं और फिर आपको समझ में आता है कि ये बारिश नहीं है, बस ऐसे ही गिर रहा है। And it was so sweet, मतलब इतनी स्वीट कहानी है, इतनी सोहनी कहानी है। I was like यार, मतलब I am so happy कि मैं इस फिल्म की हिस्सा हूँ।
ਸਰ, ਜਿਵੇਂ ਸੋਸ਼ਲ ਮੀਡੀਆ ਦਾ ਅੱਜਕੱਲ੍ਹ ਬਹੁਤ ਜ਼ਮਾਨਾ ਹੈ, ਹਨਾ? ਪਹਿਲਾਂ ਜਿਵੇਂ ਸੌਂਗਸ ਆਉਂਦੇ ਸੀ, ਰਿਸਪੌਂਸ ਨਹੀਂ ਪਤਾ ਲੱਗਦਾ ਸੀ ਕਿ ਕਿਹੜੇ, ਹਨਾ, ਚੀਜ਼ ਨੂੰ ਰਿਸਪੌਂਸ ਕੀ ਮਿਲ ਰਿਹਾ। ਚਾਹੇ ਅੱਜ ਦੇ ਗਾਣੇ ਆਪਾਂ ਨੂੰ ਨਾਲ ਦੀ ਨਾਲ ਪਤਾ ਲੱਗ ਜਾਂਦੇ ਆ, ਟ੍ਰੈਂਡਿੰਗ ਹੋ ਰਹੇ ਨੇ, ਰੀਲਸ ਆ ਰਹੀਆਂ। ਸੋ ਤੁਹਾਨੂੰ ਪਹਿਲਾਂ ਦਾ ਦੌਰ ਵਧੀਆ ਲੱਗਦਾ ਸੀ ਕਿ ਹੁਣ ਦਾ?
ਨਹੀਂ, ਮੈਂ ਅਗਰ ਦੱਸਾਂ ਜੀ, ਮੈਂ ਸਾਰੇ ਦੌਰ ਦੇਖੇ ਆ। ਸੋ ਹੁਣ ਕੀ ਆ ਕਿ ਬਹੁਤ ਜ਼ਿਆਦਾ ਓਵਰ, ਜਿਵੇਂ ਕਹਿ ਲਓ ਕਿ ਲੋਡ ਹੋ ਗਿਆ, ਹਾਂਜੀ, ਕੰਟੈਂਟ ਦਾ ਬਹੁਤ ਜ਼ਿਆਦਾ। ਜਦੋਂ ਮੈਂ ਸ਼ੁਰੂ ਕੀਤਾ ਸੀ, ਮੈਨੂੰ ਯਾਦ ਆ ਕਿ ਉਦੋਂ ਸਿੰਗਲ ਟਰੈਕਸ ਨਹੀਂ ਹੁੰਦੇ ਸੀਗੇ, ਉਦੋਂ ਸੀਡੀਜ਼ ਹੁੰਦੀਆਂ ਸੀ, ਕੈਸੇਟ ਤੋਂ ਸੀਡੀਜ਼ ਤੇ ਸ਼ਿਫਟ ਹੋਇਆ ਸੀ ਤੇ ਕੰਪਨੀ ਕੋਈ ਪੈਸੇ ਨਹੀਂ ਲਾਉਂਦੀ ਹੁੰਦੀ ਸੀ, ਇਸ ਕਰਕੇ ਕਿ ਕਹਿੰਦੇ ਸੀ ਪਾਇਰੇਸੀ ਬਹੁਤ ਆ, ਪਾਇਰੇਸੀ ਬਹੁਤ ਸੀ, ਲੋਕ ਓਰੀਜਨਲ ਕੈਸੇਟ ਨਹੀਂ ਖਰੀਦਦੇ ਸੀਗੇ, ਓਰੀਜਨਲ ਸੀਡੀ ਨਹੀਂ ਖਰੀਦਦੇ ਸੀਗੇ। ਸੋ ਮੈਂ ਉਹ ਜਨਰੇਸ਼ਨ ਦੇ ਵਿੱਚੋਂ ਆਇਆ ਜਿਹਨੇ ਕੈਸੇਟਸ ਵੀ ਚਲਾਈਆਂ ਨੇ, ਕੈਸੇਟਸ ਭਰਵਾਈਆਂ ਵੀ ਨੇ, ਫਿਰ ਸੀਡੀਆਂ ਵੀ ਖਰੀਦੀਆਂ ਨੇ, ਫਿਰ ਪੋਸਟਰ ਵੀ ਲੈ ਕੇ ਆਉਂਦੇ ਰਹੇ ਹਾਂ ਦੁਕਾਨਾਂ ਤੋਂ, ਫਿਰ ਆਪਣੀ ਐਲਬਮ ਕੀਤੀ, ਉਹਦੇ ਪੋਸਟਰ ਵੀ ਲਗਾਏ ਨੇ ਖੁਦ, ਸੀਡੀਜ਼ ਆਈਆਂ, ਸੀਡੀਜ਼ ਤੋਂ ਬਾਅਦ ਫਿਰ ਪੈਨ ਡਰਾਈਵ ਆਈ, ਪੈਨ ਡਰਾਈਵ ਤੋਂ ਬਾਅਦ ਹੁਣ ਸਟ੍ਰੀਮਿੰਗ ਤੱਕ ਪਹੁੰਚੇ ਹਾਂ। ਸੋ ਇੱਕ ਆਰਟਿਸਟ ਲਈ ਵੈਸੇ ਤਾਂ ਬਹੁਤ ਵਧੀਆ ਗੱਲ ਆ ਕਿ ਹੁਣ ਤੁਸੀਂ ਆਪਣਾ ਗਾਣਾ ਕਰੋ, ਤੁਹਾਨੂੰ ਕਿਸੇ ਲੇਬਲ ਦੀ ਲੋੜ ਨਹੀਂ, ਤੁਹਾਨੂੰ ਕਿਸੇ ਪ੍ਰਮੋਸ਼ਨਸ ਦੀ ਲੋੜ ਨਹੀਂ ਹੈ। ਪ੍ਰਮੋਸ਼ਨਸ ਚਲੋ ਵੈਸੇ ਤਾਂ ਲੋੜ ਆਏਂ ਆ ਕਿ ਤੁਹਾਨੂੰ ਆਪਣੀ ਇੱਕ ਚੀਜ਼ ਐਨੇ ਸ਼ੋਰ ਸ਼ਰਾਬੇ ਦੇ ਵਿੱਚ ਤੁਹਾਨੂੰ ਇੱਕ ਆਪਣੀ ਚੀਜ਼ ਦੱਸਣੀ ਪੈਂਦੀ ਹੈ, ਬਟ ਅਦਰਵਾਈਜ਼ ਅਗਰ ਕੋਈ ਬਹੁਤ ਹੀ ਐਕਸਟਰਾਆਰਡੀਨਰੀ ਕੰਟੈਂਟ ਬਣਿਆ ਤਾਂ ਤੁਸੀਂ ਉਹਨੂੰ ਆਰਾਮ ਨਾਲ ਪ੍ਰਮੋਟ, ਮਤਲਬ ਡਿਸਟਰੀਬਿਊਟ ਕਰ ਸਕਦੇ ਹੋ। ਸੋ ਉਹ ਜੇ ਲੋਕਾਂ ਨੂੰ ਪਸੰਦ ਆ ਗਿਆ ਤਾਂ ਮਤਲਬ ਤੁਸੀਂ ਐਂ ਸੋਚੋ ਕਿ ਤੁਹਾਨੂੰ ਪਸੰਦ ਆਉਂਦੀ ਸਾਰ ਉਹਦੇ ਪੈਸੇ ਆਉਣੇ ਸ਼ੁਰੂ ਹੋ ਜਾਣੇ ਆ। ਤੇ ਉਹ ਸਟ੍ਰੀਮ ਇਦਾਂ ਦੀ ਚੀਜ਼ ਆ ਕਿ ਤੁਸੀਂ ਇੱਕ ਗਾਣਾ ਅੱਜ ਪੋਸਟ ਪਾਤਾ ਉਹਦੇ ਉੱਤੇ ਤੇ ਤੁਹਾਨੂੰ 10, 20 ਸਾਲ, ਜਿੰਨੀ ਸਾਲ ਉਹ ਗਾਣਾ ਲੋਕ ਸੁਣੀ ਜਾਣਗੇ, ਉਹਦਾ ਤੁਹਾਨੂੰ ਇੱਕ ਰੈਵਨਿਊ ਆਈ ਜਾਣਾ, ਪੈਸੇ ਵਾਪਸ ਆਈ ਜਾਣੇ। ਸੋ ਇਹ ਇੱਕ ਬਹੁਤ ਵਧੀਆ ਚੀਜ਼ ਹੋਈ ਹੈ ਜਿਹੜੀ ਸ਼ਿਫਟ ਹੋਈ ਹੈ ਸਟ੍ਰੀਮਿੰਗ ਤੇ। ਸੋ ਮੇਰੇ ਲਈ ਤਾਂ ਮੈਂ ਤਾਂ ਕਹਿੰਦਾ ਵੀ ਵਧੀਆ ਚੀਜ਼ ਆ। ਔਖਾ ਸਾਡੇ ਟਾਈਮ ਥੋੜ੍ਹਾ ਇਸ ਤਰੀਕੇ ਨਾਲ ਔਖਾ ਹੁੰਦਾ ਸੀਗਾ, ਮਤਲਬ ਔਖਾ ਸੌਖਾ ਸੇਮ ਸੇਮ ਹੀ ਸੀਗਾ, ਬਟ ਇਹ ਸੀਗਾ ਕਿ ਤੁਹਾਨੂੰ ਇੱਕ ਪੂਰੀ ਐਲਬਮ ਰੈਡੀ ਕਰਨੀ ਪੈਂਦੀ ਸੀਗੀ 10 ਗਾਣਿਆਂ ਦੀ, ਜਿਹਦੇ ਵਿੱਚੋਂ ਤੁਹਾਨੂੰ ਹੁੰਦਾ ਸੀ ਇੱਕ ਅੱਧਾ ਗਾਣਾ ਚੱਲ ਜਾਵੇ। ਫਿਰ ਇੱਕ ਗਾਣਾ ਚੱਲਦਾ ਸੀ, ਫਿਰ ਤੁਸੀਂ 2-3 ਸਾਲ ਤੁਹਾਡੇ ਫ੍ਰੀ ਹੋ ਜਾਂਦੇ ਸੀ, ਕੋਈ ਚੱਕਰ ਨਹੀਂ, 2 ਸਾਲ। ਬਟ ਅੱਜ ਦੇ ਟਾਈਮ ਇਦਾਂ ਕਿ ਅੱਜ ਗਾਣਾ ਆਇਆ ਤੇ ਉਸ ਤੋਂ ਬਾਅਦ ਹੀ ਪੰਜ ਗਾਣੇ ਨਵੇਂ ਹੋਰ ਆ ਗਏ, ਫਿਰ ਤੁਹਾਨੂੰ ਆਪਣਾ ਗਾਣਾ ਪ੍ਰਮੋਟ ਕਰਦੇ ਕਰਦੇ ਲੱਗਦਾ ਕਿ ਯਾਰ ਚੱਲ ਹੁਣ ਨਵਾਂ ਕਰ ਦਿੰਦੇ ਆ ਉਹਨੂੰ, ਹੁਣ ਮੈਨੂੰ ਲੱਗਦਾ ਜ਼ਿਆਦਾ ਟਾਈਮ ਹੋ ਗਿਆ ਉਸ ਤੋਂ ਬਾਅਦ। ਸੋ ਬਹੁਤ ਤੇਜ਼ੀ ਆ ਗਈ ਹੈ।
ਟਾਈਮ ਬਦਲ ਰਿਹਾ।
ਬਟ ਅਦਰਵਾਈਜ਼ ਇਹ ਮਿਊਜ਼ਿਕ ਲਈ ਤਾਂ ਵਧੀਆ ਚੀਜ਼ ਹੈ ਕਿ ਜ਼ਿਆਦਾ ਮਿਊਜ਼ਿਕ ਬਣ ਰਿਹਾ, ਨਵੇਂ ਐਕਸਪੈਰੀਮੈਂਟਸ ਹੋ ਰਹੇ ਆ, ਤੇ ਇਹੀ ਆ।
ਤੇ ਮੈਂ ਤੁਹਾਡਾ ਇੱਕ ਕਿੱਸਾ ਸੁਣਿਆ ਸੀ, ਤੁਸੀਂ ਦੱਸਿਆ ਸੀ ਕਿ ਮੈਂ ਦਿੱਲੀ ਗਿਆ ਸੀਗਾ, ਦਿੱਲੀ ਦੇ ਵਿੱਚ Song ਸੀਗਾ ਕਿ ਲੋਕ ਪਹਿਚਾਨ ਨਹੀਂ ਰਹੇ ਸੀ, ਹਨੀ ਸਿੰਘ, ਹਨੀ ਸਿੰਘ ਦਾ ਦੌਰ ਸੀਗਾ ਉਸ ਟਾਈਮ ਦੇ ਵਿੱਚ, ਤੇ ਮੈਂ ਉਦੋਂ ਕਿਹਾ ਕਿ ਮੈਂ ਉਦੋਂ ਹੀ ਆਉਣਾ ਜਦੋਂ ਮੈਂ ਹਿੱਟ ਹੋ ਗਿਆ, ਦਿੱਲੀ ਵਾਲੇ ਮੈਨੂੰ ਪਛਾਣਨ ਲੱਗ ਗਏ।
ਮੈਂ ਕਿਸੇ ਨੂੰ ਕਿਹਾ ਨਹੀਂ ਸੀਗਾ ਐਕਚੁਅਲੀ ਕਿ ਉਹ ਸੀਨ ਕੀ ਸੀਗਾ ਕਿ ਅਸੀਂ ਫਿਲਮ ਦੀ ਪ੍ਰਮੋਸ਼ਨਸ ਦੇ ਲਈ ਗਏ ਸੀ, ਜਿਵੇਂ ਹੁਣ ਅਸੀਂ ਪ੍ਰਮੋਸ਼ਨ ਕਰਦੇ ਫਿਰਦੇ ਹਾਂ। ਸੋ ਉਹਦੇ ਇੱਕ ਫਿਲਮ ਆਉਣੀ ਸੀ ਪਿੰਕੀ ਮੋਗੇ ਵਾਲੀ। ਸੋ ਉਸ ਫਿਲਮ ਦੀ ਪ੍ਰਮੋਸ਼ਨ ਤੇ ਮੈਂ ਟੀ ਸੀਰੀਜ਼ ਮੇਰੀ ਐਲਬਮ ਆਈ ਸੀ। ਸੋ ਉਹਨਾਂ ਨੇ ਸਾਨੂੰ ਉੱਥੇ ਥੋੜ੍ਹਾ ਸਟਾਰਟ ਕਰਨ ਦੇ ਲਈ ਸ਼ੋਅ ਬੁਲਾਇਆ ਸੀਗਾ। ਤਾਂ ਮੈਂ ਸਟੇਜ ਤੇ ਗਾ ਰਿਹਾ ਸੀ। ਪਹਿਲਾਂ ਤਾਂ ਉਹ ਦਿੱਲੀ ਸੀਗਾ, ਮੈਨੂੰ ਤਾਂ ਪੰਜਾਬ ਨਹੀਂ ਉਸ ਟਾਈਮ ਜਾਣਦਾ ਸੀ, ਕਿਉਂਕਿ ਮੇਰਾ ਪਹਿਲੀ ਐਲਬਮ ਆਈ ਸੀ, ਇੱਕੋ ਹੀ ਗਾਣਾ ਆਇਆ ਸੀਗਾ। ਸੋ ਮੈਂ ਸਟੇਜ ਦੇ ਉੱਪਰ ਪਰਫਾਰਮ ਕਰ ਰਿਹਾ ਸੀ, ਪਹਿਲਾਂ ਤਾਂ ਕਿਸੇ ਨੂੰ ਪਤਾ ਨਹੀਂ ਸੀ ਕੌਣ ਪਰਫਾਰਮ ਕਰ ਰਿਹਾ। ਸੋ ਉੱਪਰੋਂ ਫਿਰ ਇੱਕੋ ਦਮ ਸ਼ੋਰ ਮੱਚਿਆ ਕਿ ਹਨੀ ਸਿੰਘ, ਹਨੀ ਸਿੰਘ, ਤੇ ਸੋ ਜਿੰਨੇ ਵੀ ਸੀਗੇ ਉਹ ਵੀ ਚਲੇ ਗਏ ਨਾ। ਤਾਂ ਮੈਨੂੰ ਫਿਰ ਮੈਂ ਇੱਕੋ ਦਮ ਉਹ ਮੈਨੂੰ ਸਮਝ ਨਹੀਂ ਆ ਰਹੀ ਸੀ ਮੈਂ ਕੀ ਕਰਾਂ, ਬਿਲਕੁਲ ਨਵਾਂ ਸੀਗਾ, ਐਕਸਪੀਰੀਅੰਸ ਵੀ ਨਹੀਂ ਸੀਗਾ। ਫਿਰ ਮੈਂ ਉੱਤਰ ਕੇ ਆਇਆ ਤੇ ਕਾਰ 'ਚ ਬਹਿ ਕੇ ਮੈਂ ਬਹੁਤ, ਜਿਵੇਂ ਕਹਿ ਲਓ ਵੀ ਥੋੜ੍ਹਾ ਇੱਦਾਂ ਉਦਾਸ ਹੋ ਗਿਆ। ਮੇਰੇ ਨਾਲ ਸੀਗਾ ਮੁੰਡਾ ਗੋਲਡੀ ਦੇਸੀ ਕਰੂ ਤੋਂ, ਅਸੀਂ ਵਾਪਸ ਆ ਰਹੇ ਸੀ ਤਾਂ ਮੈਂ ਉਹਨੂੰ ਐਂ ਗੱਲ ਕਰਨ ਲੱਗਾ, ਮੈਂ ਕਿਹਾ ਯਾਰ ਮੈਨੂੰ ਬੜਾ ਬੁਰਾ ਲੱਗਿਆ। ਕਹਿੰਦਾ ਹਾਂ ਯਾਰ, ਮੈਨੂੰ ਵੀ ਐਂ ਲੱਗਿਆ ਵੀ ਆਪਾਂ ਨੂੰ ਨਾ ਉੱਥੇ ਹੀ ਜਾਣਾ ਚਾਹੀਦਾ ਵੀ ਜਿੱਥੇ ਆਪਾਂ ਨੂੰ ਲੋਕ ਜਾਣਦੇ ਹੋਣ, ਵੀ ਜਿੱਥੇ ਜਿਨ੍ਹਾਂ ਨੇ ਗਾਣਾ ਸੁਣਿਆ ਹੋਵੇ। ਫਿਰ ਅਸੀਂ ਐਂ ਗੱਲ ਕਰਦੇ ਕਰਦੇ ਊਈਓ ਆਪਣੇ ਆਪ ਨੂੰ ਮੋਟੀਵੇਟ ਕਰਨ ਲਈ ਗੱਲ ਕਰਨ ਲੱਗ ਗਏ ਕਿ ਯਾਰ ਹੁਣ ਨਾ ਆਪਾਂ ਗਾਣਾ ਨਾ ਦਿੱਲੀ ਲਈ ਬਣਾਵਾਂਗੇ, ਸੈਟਰਡੇ ਸੈਟਰਡੇ ਟਾਈਪ ਗਾਣਾ ਬਣਾਵਾਂਗੇ। ਸੋ ਅਸੀਂ ਰਸਤੇ 'ਚ ਆਉਂਦੇ ਇਹੀ ਸਾਡੇ ਦਿਮਾਗ 'ਚ ਚੱਲੀ ਜਾਂਦੀ ਹੈ, ਸਟੂਡੀਓ ਆ ਕੇ ਵੀ ਵਾਪਸ ਆਏ, ਅਸੀਂ ਇਹੋ ਜਿਹੇ ਗਾਣੇ ਬਣਾਉਣੇ ਸ਼ੁਰੂ ਕਰਤੇ।
ਸੋ ਉਹੀ ਗੱਲ ਕਿ ਤੁਸੀਂ ਮੇਰੇ ਦਿਮਾਗ 'ਚ ਉਹ ਚੀਜ਼ ਨੇ ਹਿੱਟ ਕੀਤਾ ਤੇ ਐਂਡ ਮੈਂ ਉਹਦੇ ਲਈ ਕੰਮ ਕਰਨਾ ਸ਼ੁਰੂ ਕਰਤਾ।
ਪਰ ਚੜਿਆ ਚੇਤਕ।
ਮੈਂ ਉਹੀ ਗੱਲ ਕਰਨ ਲੱਗਾ ਸੀ, ਗਾਣੇ ਮੈਂ ਐਲਬਮ ਦੇ ਵਿੱਚ ਉਵੇਂ ਦਾ ਇੱਕ ਥੋੜਾ ਹਾਊਸ ਮਤਲਬ ਮਿਊਜ਼ਿਕ ਟਾਈਪ ਬਣਾਇਆ ਸੀਗਾ, ਕਲੱਬ ਮਿਊਜ਼ਿਕ ਦੇ ਟਾਈਪ, ਬਟ ਉਹ ਗਾਣਾ ਕਿਸੇ ਨੇ ਸੁਣਿਆ ਹੀ ਨਹੀਂ। ਗਾਣਾ ਸੁਣਿਆ ਚੇਤਕ, ਜਿਹੜਾ ਕਿ ਮੈਂ ਬਣਾਇਆ ਸੀ ਆਪਣੇ ਪਿੰਡ ਦੇ ਲੋਕਾਂ ਦੇ ਲਈ। ਸੋ ਉਹੀ ਦਿੱਲੀ ਚੱਲ ਰਿਹਾ, ਉਹੀ ਯੂਪੀ ਚੱਲ ਰਿਹਾ, ਉਹੀ ਹਰਿਆਣਾ, ਕਿਉਂਕਿ ਸਾਰੇ ਉਸ ਨਾਲ ਰਿਲੇਟ ਕਰ ਪਾਉਂਦੇ ਆ। ਸੋ ਮੈਨੂੰ ਲੱਗਦਾ ਕਿ ਥੋੜਾ ਸੋਚਣਾ ਬਹੁਤ ਜ਼ਰੂਰੀ ਆ ਉਹਦੇ ਲਈ। ਸੋ ਕਈ ਚੀਜ਼ਾਂ ਤੁਹਾਨੂੰ ਹਿੱਟ ਕਰਦੀਆਂ ਨੇ, ਉਹ ਕਈ ਵਾਰ ਤੁਹਾਨੂੰ ਚੰਗੇ ਲਈ ਹਿੱਟ ਕਰਦੀਆਂ ਨੇ। ਸੋ ਉਹ ਤੋਂ ਮੋਟੀਵੇਟ ਹੋ ਕੇ ਅਗਰ ਤੁਸੀਂ ਕੁਝ ਕਰਦੇ ਹੋ ਤਾਂ ਉਹ ਕਦੇ ਨਾ ਕਦੇ ਤੁਹਾਨੂੰ ਸਫਲਤਾ ਮਿਲਦੀ ਆ।
ਤੇ ਹੁਣ ਦੇਖੋ, ਸਿਰਫ ਦਿੱਲੀ ਕੀ, ਹੁਣ ਦੇਸ਼ਾਂ ਵਿਦੇਸ਼ਾਂ 'ਚ ਪੂਰੀ ਥਾਂ ਤੇ ਧੱਕ ਮਚਾਈ ਹੋਈ ਹੈ Jassie Gill ਜੀ ਨੇ। ਸੋ ਮੈਮ, ਤੁਹਾਨੂੰ ਜੀ ਜਿਵੇਂ ਤੁਸੀਂ ਪੰਜਾਬੀ ਇੰਡਸਟਰੀ ਤੋਂ ਬਿਲੋਂਗ ਨਹੀਂ ਕਰਦੇ, ਸੋ ਤੁਹਾਡਾ ਫੇਵਰੇਟ ਸਟਾਰ ਕਿਹੜਾ ਹੈ?
सिर्फ एक नहीं है, मेरा इच्छा है कि मैं इन सब के साथ एक दिन काम करने वाली हूँ। तो it would be Amrinder Gill ji, Gippy जी, अभी जस्सी जी के साथ काम कर चुकी हूँ, सो that's one टिक अभी मेरी ज़िंदगी में एक टिक हो गया। Ammy Virk ji, again Diljit also is one tick क्योंकि हम जोगी में काम किए थे हिंदी में, but I'd love to do a Punjabi film उसके साथ। बट या I mean, जैसे मेरा करियर बढ़ रहा है, मैं बहुत खुश हूँ और मैं बहुत ग्रेटफुल हूँ कि मुझे इतने सारे मौका मिले हैं।
ਤੇ ਹੁਣ ਸਾਡੇ Ludhiana Live ਦੇ ਵਿਊਅਰਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਖਾਸ?
कि 26 अप्रैल ਨੂੰ ये फिल्म रिलीज़ हो रही है। बहुत सोहनी कहानी है, कॉलेज के दिन याद आ जाएंगे एंड I promise you, ये फिल्म देखने के बाद आप मुस्कुरा के घर जाएंगे।
ਤੁਹਾਡੇ ਨਾਲ ਤਾਂ ਮੇਰਾ ਗੱਲਾਂ ਵਾਈਂਡ ਅਪ ਕਰਨ ਨੂੰ ਦਿਲ ਹੀ ਨਹੀਂ ਕਰ ਰਿਹਾ। ਸੋ ਇੱਕ ਲਾਸਟ Song ਫੁਰਤੀਲਾ ਦਾ,
ਤੁਸੀਂ ਮੈਨੂੰ ਗਾਣੇ ਸੁਣਨੇ ਆ।
ਫੁਰਤੀਲਾ ਦੀ ਪ੍ਰੋਮੋਸ਼ਨ ਦੇ ਲਈ ਇੱਕ Song last ਚ ਔਰ Ludhiana Live ਲਈ ਮੈਸੇਜ।
ਚਲੋ ਮੈਸੇਜ ਮੈਂ ਪਹਿਲਾਂ ਦੇ ਦਿੰਦਾ। ਮੈਸੇਜ ਇਹੀ ਹੈ ਕਿ ਅਸੀਂ ਆਪਣੇ ਵੱਲੋਂ ਬਹੁਤ ਡਿਫਰੈਂਟ ਫਿਲਮ ਬਣਾਈ ਆ ਤੇ ਹਮੇਸ਼ਾ ਇਹ ਗੱਲ ਹੁੰਦੀ ਰਹਿੰਦੀ ਕਿ ਪੰਜਾਬੀ ਫਿਲਮਾਂ ਬਹੁਤ ਸੇਮ ਸਿਮਿਲਰ ਸਿਮਿਲਰ ਬਣਦੀਆਂ ਨੇ, ਬਟ ਅਸੀਂ ਬਹੁਤ ਇੱਕ ਡਿਫਰੈਂਟ ਹਟ ਕੇ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਚਾਹੇ ਉਹ ਲੁੱਕਸ ਵੱਲੋਂ ਹੋਵੇ, ਚਾਹੇ ਉਹ ਸਟੋਰੀ ਹੋਵੇ, ਚਾਹੇ ਤੁਸੀਂ ਕਹਿ ਲਓ ਉਹਦੀ ਜਿਵੇਂ ਜਿਸ ਤਰੀਕੇ ਨਾਲ ਸ਼ੂਟ ਹੋਈ ਆ, ਨਵੀਂ ਕਾਲਜ ਦੀ ਤੁਹਾਨੂੰ ਲੁੱਕ ਜਾਂ ਸਟੋਰੀ ਲੱਗੂਗੀ ਉਹ। ਤੇ ਇਸ ਫਿਲਮ ਦੇ ਵਿੱਚ ਜਿੰਨੇ ਇੱਕ ਹੋਰ ਡਿਫਰੈਂਟ ਚੀਜ਼ ਇਹ ਆ ਕਿ ਜਿੰਨੇ ਫੁਰਤੀਲੇ ਦੇ ਇਮੋਸ਼ਨ ਬਿਆਨ ਕਰਦੇ ਆ ਗਾਣੇ, ਉਹ ਸਾਰੇ ਮੈਂ ਆਪਣੀ ਆਵਾਜ਼ 'ਚ ਗਾਏ ਆ। ਸੋ ਹੋਰ ਜਿਹੜੇ ਗਾਣੇ ਆ ਜਾਂ ਉਹ ਕਿਸੇ ਹੋਰ ਤੋਂ ਪ੍ਰਭ ਗਿੱਲ ਨੇ ਗਾਇਆ।
ਅੱਛਾ ਜੀ।
ਜੀ, ਸੋ ਗਾਣਾ ਇਹਦੇ ਵਿੱਚ ਇੱਕ ਫਿਲਮ ਦੇ ਵਿੱਚ,
ਉਹ ਮੇਰੇ ਸਾਹਮਣੇ ਉਹਨੇ ਗੈਰ ਗਲੇ ਨਾਲ ਲਾਏ ਆ, ਅਸੀਂ ਕੱਲ ਹੀ ਮਰਦੇ ਮਰਦੇ ਬਚ ਕੇ ਆਏ ਆ। ਮੇਰੇ ਸਾਹਮਣੇ ਉਹਨੇ ਗੈਰ ਗਲੇ ਨਾਲ ਲਾਏ ਆ, ਅਸੀਂ ਕੱਲ ਹੀ ਮਰਦੇ ਮਰਦੇ ਬਚ ਕੇ ਆਏ ਆ।
ਕਿਉਂ ਭੁੱਲਦੇ ਨੀ ਜੋ ਹਰ ਵਾਰੀ ਭੁੱਲਦੇ ਰਹਿੰਦੇ ਨੇ, ਅਕਸਰ ਇਹੋ ਜਿਹੇ ਲੋਕ ਹੀ ਚੇਤੇ ਰਹਿੰਦੇ ਨੇ। ਝੂਠੇ ਉਹਦੇ ਵਾਅਦੇ ਮੈਂ ਇਕਰਾਰ ਚ ਆਂ ਸੀ, ਝੂਠੇ ਉਹਦੇ ਵਾਅਦੇ ਮੈਂ ਇਕਰਾਰ ਚ ਆਂ। ਮੈਂ ਹਾਲੇ ਤੱਕ ਵੀ ਉਸ ਕੁੜੀ ਦੇ ਪਿਆਰ 'ਚ ਆਂ, ਮੈਂ ਹਾਲੇ ਤੱਕ ਵੀ ਉਸ ਕੁੜੀ ਦੇ ਪਿਆਰ 'ਚ ਆਂ।
Wow, thank you, thank you so much. So ਦਰਸ਼ਕੋ, ਫਿਲਮ ਆ ਰਹੀ ਹੈ ਫੁਰਤੀਲਾ, Jassie Gill ਐਂਡ ਅਮਾਇਰਾ ਜੀ ਦੀ। ਇਸ ਜੋੜੀ ਨੂੰ ਬਹੁਤ ਪਿਆਰ ਦਿਓ ਕਿਉਂਕਿ ਇੱਕ ਵੱਖਰੀ ਸਟੋਰੀ ਲੈ ਕੇ ਆ ਰਹੇ ਨੇ, ਇੱਕ ਵੱਖਰੀ ਲੁੱਕਸ ਦੇ ਨਾਲ ਸਭ ਦੇ ਦਿਲਾਂ ਤੇ ਰਾਜ ਕਰਨ ਆ ਰਹੇ ਨੇ Jassie Gill and Amaira, and all the very best for the movie ਜੀ।